마 마. ਅਮਰਦੀਪ ਨਾਨ ਸਰ ਮੇਰਾ ਮੈਂ ਸਰ ਹੁਣ ਮੰਚੋਂਗ ਦਾ ਰਹਿਣ ਵਾਲਾ ਸਰ ਮੇਰਾ ਮੋਟਰਸਾਈਕਲ ਵੀ ਹੋ ਗਿਆ ਘਰ ਦੇ ਬਾਹਰੋਂ ਸਰ ਤੇ ਮੈਂ ਸਰ ਕੰਮ ਤੋਂ ਆਇਆ ਤੇ ਘਰ ਆ ਕੇ ਮੈਂ ਰੋਟੀ ਖਾਣ ਆਇਆ ਤੇ ਮਤਲਬ ਕਿ ਸਾਹਮਣੇ ਗਵਾਂਡੀਆਂ ਕੋ ਜਿਸ ਚੋਰ ਨੇ ਸਰ ਖੜਿਆ ਮੋਟਰਸਾਈਕਲ ਮੇਰਾ ਤੇ ਸਾਹਮਣੇ ਗਵਾਂਡੀਆਂ ਕੋ ਪਾਣੀ ਵੀ ਪੀਤਾ ਉਹਨੇ ਤੇ ਅੱਧਾ ਕਗਲਾ ਪਾਣੀ ਦਾ ਪੀ ਲਿਆ ਦਾ ਅੱਧਾ ਤੇ ਪੈਰਾਂ ਤੇ ਰੋਲ ਲਿਆ ਤੇ ਉਹਨਾਂ ਨੂੰ ਗਵਾਂਡੀਆਂ ਨੂੰ ਕਹਿੰਦਾ ਮੇਰੇ ਕੋਠੇ ਤੇ ਅੱਗ ਲੱਗ ਗਈ ਤੁਹਾਡੇ ਕੋਠੇ ਤੇ ਅੱਗ ਲੱਗ ਗਈ ਆ ਤੇ ਤੁਸੀਂ ਜਾ ਕੇ ਵੇਖੋ ਤੁਹਾਡੇ ਕੋਠੇ ਤੇ ਧੂਆਂ ਜਾ ਬਲਦਾ ਪਿਆ ਤੇ ਗਵਾਂਡੀ ਕਹਿੰਦੇ ਸਾਡੇ ਤੇ ਕੋਈ ਅੱਗ ਨਹੀਂ ਲੱਗੀ ਤੇ ਉਹਨਾਂ ਨੂੰ ਸਾਰ ਗੁਮਰਾਹ ਕਰਕੇ ਉਹਨਾਂ ਨੂੰ ਕੋਠੇ ਦੇ ਭੇਜਤਾ ਤੇ ਉਹਨਾਂ ਚਿਰ ਨੂੰ ਸਾਰ ਚਾਬੀ ਲਾ ਕੇ ਤੇ ਉਹ ਚੱਲ ਗਿਆ ਸਾਰ ਲੈ ਕੇ ਮੇਰੀ ਮੋਟਰਸਾਈਕਲ ਲੈ ਕੇ ਚੱਲ ਗਿਆ ਸਾਰ ਤੇ ਸਾਰ ਮੈਂ ਹੁਣ ਸੀਸੀਟੀਵੀ ਕੈਮਰੇ ਚੋਂ ਸਾਰ ਸਾਰੀਆਂ ਰਿਪੋਰਟਿੰਗ ਵਗੈਰਾ ਸਾਰ ਕਢਾਈਆਂ ਬੜੀ ਮੁਸ਼ਕਲ ਨਾਲ ਧਰਲੇ ਕਰ ਕਰਕੇ ਮਾਰਕੀਟ ਚੋਂ ਸਾਰ ਤੇ ਉਹਨ ਤੇ ਸਰ ਮੇਰੀ ਬੇਨਤੀ ਇਹੀ ਆ ਕਿ ਮੇਰਾ ਸਰ ਮੋਟਰਸਾਈਕਲ ਮੈਨੂੰ ਲੱਭ ਕੇ ਪੁਲਿਸ ਪ੍ਰਸ਼ਾਸਨ ਨੂੰ ਮੇਰੇ ਮੇਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਮੇਰਾ ਮੋਟਰਸਾਈਕਲ ਦਿੱਤਾ ਜਾਵੇ ਮੈਂ ਦਿਹਾੜੀਦਾਰਾਂ ਸਰ ਤੇ ਮੇ ਕੋ ਸਾਧਨ ਨਹੀਂ ਸਰ ਹੋਰ ਕੋਈ ਨਹੀਂ ਹੈਗਾ ਜਿੱਦਾਂ ਦਾ ਮੇਰਾ ਮੋਟਰਸਾਈਕਲ ਗਵਾਚਦਾ ਸਰ ਮੈਂ ਆਖੀ ਦੇ ਕੰਮ ਤੇ ਵੀ ਨਹੀਂ ਜਾ ਰਿਹਾ ਉਦੋਂ ਦਾ ਮੈਂ ਘਾਰੀਆਂ ਸਰ ਤੇ ਚੋਰ ਦੀ ਮੈਨੂੰ ਪਛਾਣ ਹੈ ਗਈ ਆ ਸਾਰੇ ਸੀਸੀਟੀ ਕੈਮਰੇ ਚ ਸਰ ਉੱਚਾ ਦਾ ਕਾਲਾ ਪਿੰਡ ਵਾ ਸਰ ਉਹ ਪਿੰਡ ਦੇ ਕਹਿੰਦੇ ਨੇ ਮਤਲਬ ਕਿ ਉੱਥੇ ਦਾ ਚੋਰ ਆ ਤੇ ਉਹ ਸਾਰੇ ਚੋਰ ਸ਼ਹਿਰ ਚ ਵਾਰਦਾਤਾ ਕਰਕੇ ਜਾਂਦਾ ਵਾ ਤੇ ਜਾ ਕੇ ਆਪਣੇ ਪਿਓ ਨੂੰ ਦੇ ਜਾਂਦਾ ਤੇ ਪਿਓ ਦਾ ਸਾਰ ਅੱਗੇ ਵੇਚਦਾ ਵਾ ਮੈਂ ਸਾਰੇ ਪਿੰਡਾਂ ਚ ਫੇਰੀ ਦਾ ਕੰਮ ਕਰਨਾ ਸਰ ਤੇ ਸਾਧਨ ਤੋਂ ਸਰ ਮੈਂ ਉਦੋਂ ਦਾ ਕੰਮ ਤੇ ਨਹੀਂ ਗਿਆ ਮੇਰੇ ਪਰਿਵਾਰ ਦੇ ਸਾਰੇ ਉਦੋਂ ਦੇ ਬਹੁਤ ਪਰੇਸ਼ਾਨ ਆ ਤੇ ਆਪਾਂ ਸਰ ਬੜੀ ਮਤਲਬ ਕੀ ਮੁਸ਼ਕਲ ਦੇ ਵਿੱਚ ਐਸ ਟਾਈਮ ਤੇ ਸਾਧਨ ਤੋਂ ਬਗੈਰ ਸਾਰ ਬਹੁਤ ਮੁਸ਼ਕਲ ਆ ਰਹੀ ਹੈ ਮੈਨੂੰ ਸਰ ਮੈਂ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਹੀ ਸਾਰਾ ਜੇ ਮੇਰੀਆਂ ਕਿਸ਼ਤਾਂ ਵੀ ਚੋ ਦੇਣ ਵਾਲੀਆਂ ਰਹਿੰਦੀਆਂ ਨੇ ਤੇ ਮੈਂ ਸਰ ਬੜੀ ਮੁਸ਼ਕਲ ਦਿਹਾੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ ਤੇ ਮੈਨੂੰ ਤੇ ਸਾਰੇ ਹਜੇ ਉਹ ਵੀ ਅਮਰੀਕਿਸਤਾਨ ਵੀ ਨਹੀਂ ਲੱਖੀਆਂ ਤੇ ਮੇਰੀ ਚੀਜ਼ ਸਰ ਗੁਮਾਜ ਗਈ ਤਾਂ ਮੈਨੂੰ ਸਰ ਮੇਰਾ ਸਾਧਨ ਮਿਲ ਜਾਵੇ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰ ਪ੍ਰਸ਼ਾਸਨ ਸਰ ਦੇਖ ਕਰ ਰੱਖ ਜਾਰਾ ਸਰ ਮੈਂ ਹੀ ਕਰਦਾ ਕੰਮ ਤੇ ਬਾਕੀ ਘਰ ਦੇ ਮੇਰੇ ਹੋਰ ਕੋਈ ਵੀ ਨਹੀਂ ਆ ਫਾਦਰ ਸਾਹਿਬ ਦੀ ਡੈਥ ਹੋ ਗਈ ਵੀ ਹੈ ਤੇ ਹੋਰ ਤੇ ਘਰ ਵਿੱਚ ਸਰ ਕੋਈ ਨਹੀਂ ਹੈ ਕੰਮ ਕਰਨ ਵਾਲਾ ਮਦਰ ਆ ਘਰ ਵਿੱਚ ਘਰ ਦੀ ਆ ਬੱਚਾ ਛੋਟਾ ਮੇਰਾ ਸਰ ਸਾਰੇ ਮੇਰੇ ਤੇ ਡਿਪੈਂਡਡ ਆ ਮਹੀਂ ਦਿਹਾੜੀ ਚਰਨਾ ਸਰ ਸਰ ਮੈਂ ਇਹੀ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਇਹਨਾਂ ਨੂੰ ਮੈਂ ਹੱਥ ਜੋੜ ਕੇ ਮੈਂ ਮੰਗ ਕਰਦਾ ਕਿ ਮੇਰਾ ਸਰ ਮੋਟਰਸਾਈਕਲ ਜਲਦ ਜਲਦ ਲੱਭ ਕੇ ਦਿੱਤਾ ਜਾਵੇ ਤੇ ਮੈਂ ਇਹਨਾਂ ਦਾ ਸਰ ਤਹਿ ਦਿਲੋਂ ਧੰਨਵਾਦ ਕਰਦਾ ਸਰ ਮੇਰੀ ਚੀਜ਼ ਮੈਨੂੰ ਦਵਾਈ ਜਾਏ ਕਿਸੇ ਤਰ੍ਹਾਂ ਵੀ ਲੱਭ ਕੇ ਸਰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਸਰ